ਆਹ ਟਾਈਮ ਕਹਿੰਦੇ ਸਮਿਆਂ ਤੇ ਵੱਧਦਾ ਜਾ ਰਿਹਾ ਹੈ। ਉਧਰ ਜ਼ਿੰਮੇਵਾਰੀਆਂ ਵੱਡੀਆਂ ਆ, ਤਾੜੀਆਂ ਮਾਰਦੇ ਜੇ ਟਰੈਕਟਰ ਦਾ ਤੋੜਾ ਵਧੀਆ ਲੱਗ ਰਿਹਾ। ਆਹ ਬੱਲੇ ਬੱਲੇ ਹੋ ਗਈ, ਹਲਵਾਰੇ ਵਾਲੇ ਦਾ ਟਰੈਕਟਰ ਚੱਲ ਰਿਹਾ। ਧੰਨਵਾਦ ਕੀਤਾ ਜਾ ਰਿਹਾ ਕੱਲੇ ਕੱਲੇ ਚਿਹਰੇ ਦਾ ਜਿਨ੍ਹਾਂ ਨੇ ਮਾਣ ਦਿੱਤਾ, ਮੁਹੱਬਤ ਦਿੱਤੀ ਹੈ। ਤੇ ਢੇਹੇ ਵਾਲਾ ਮੈਨੂੰ ਦੱਸ ਕੇ ਜਾਏ, ਟਰੈਕਟਰ ਚਲਾਉਣਾ ਕਿ ਨਹੀਂ?
ਆਓ ਕਹਿੰਦੇ ਚਾਲੀ ਚਾਲੀ ਮੋਟਰਸਾਈਕਲ ਜਿੱਤਣ ਵਾਲਾ ਧਾਲੀਵਾਲ ਪਰਿਵਾਰ ਦਾ ਪੁੱਤ, ਉਹ ਤਵੀਆਂ ਪਾ ਕੇ ਟਰੈਕਟਰ ਨੂੰ ਭਜਾਈ ਜਾਂਦਾ। ਉਹ ਧਾਲੀਵਾਲ ਪਰਿਵਾਰ ਦਾ ਪੁੱਤ ਤਵੀਆਂ ਪਾ ਕੇ ਉਹ ਟਰੈਕਟਰ ਨੂੰ ਭਜਾਈ ਜਾਂਦਾ। ਅੱਜ ਕਹਿੰਦਾ ਹੈਪੀ ਕਹਿੰਦਾ ਚੂਹਾ, ਜਿਹੜਾ ਹੈਪੀ ਹੈ ਨਾ ਚੱਲ ਰਿਹਾ, ਜਿਹੜਾ ਹੈਪੀ ਬੜਾ ਲੱਗ ਰਿਹਾ। ਉਹ ਬੱਲੇ ਭੁੱਕੀ
ਝੂਪੀ ਹਲਵਾਰੇ ਦਾ ਟਰੈਕਟਰ ਚੱਲ ਰਿਹਾ, ਮੈਡਮ ਛੱਤੀ ਤੀਹ।
ਹਜ਼ਾਰਾਂ ਉੱਤੇ ਰਹਿੰਦਾ। ਉਹ ਭੁੱਕੀ, ਉਹ ਤਵੀ ਮਾਰਦਾ ਚੂਹੇ ਵਾਲਿਆ,
ਇੱਧਰ ਟਰੈਕਟਰ ਸਪੋਰਟਸ ਹਰਚੌਰ ਸਾਹਿਬ ਮਾਨ ਜੀ ਪੁੱਜੇ ਹੋਏ ਆ ਬਰਨਾਲੇ ਵਾਲੇ, ਉਹ ਵੀ ਕਹਿੰਦੇ ਜ਼ਿੰਮੇਵਾਰੀ ਵੱਡੀ ਰੱਖਦੇ ਆ। ਆਹ ਤਾੜੀਆਂ ਮਾਰਦੇ ਜ਼ੋਰਦਾਰ ਟਰੈਕਟਰ ਤੇ ਨਹੀਂ, ਇੱਧਰ ਕਹਿੰਦੇ ਬੱਲੇ ਬੱਲੇ ਹੋਈ ਪਈ ਆ। ਭੱਜ ਕੇ ਹੋ ਜਾ, ਭੱਜ ਕੇ ਹੋ ਜਾ। ਆਹ ਸਵਾਦ ਕਹਿੰਦੀ ਪਈ ਆ। ਆਹ ਟਰੈਕਟਰ ਦਾ ਸਮਾਨ ਆਉਂਦਾ, ਤਾੜੀ ਮਾਰਦੇ ਜ਼ੋਰਦਾਰ। ਆਹ ਹਲਵਾਰੇ ਵਾਲੇ ਦਾ ਆਹ ਧੂਆਂ ਧੂਆਂ ਲੱਗ ਪਿਆ ਨਿਕਲਣ ਅੰਗਾਂ ਦੇ ਵਿੱਚੋਂ। ਆਹ ਜ਼ਿੰਮੇਵਾਰੀ ਵੱਡੀ, ਇੱਧਰ ਕਹਿੰਦੇ ਹਲਵਾਰੇ ਵਾਲੇ ਦਾ ਟਰੈਕਟਰ ਵੱਧਦਾ ਜਾ ਰਿਹਾ ਹੁਣ ਕੱਢਣ ਲਈ।
ਆਓ ਜ਼ਿੰਮੇਵਾਰੀ ਵੱਡੀ ਤੁਹਾਡੀ, ਕਾਹਦੀ ਵੀ ਦੁਸ਼ਮਣੀ ਕੱਢੀ। ਇੱਕ ਟਰੈਕਟਰ ਚਲਾਉਂਦਾ, ਦਸ ਜਣੇ ਪਾਣੀ ਪਾਉਂਦੇ। ਉਹ ਲਿਮ ਤੇ ਕਰੇਲਾ ਚੜੂ ਜਾਂ ਨਹੀਂ ਚੜੂ? ਉਹ ਲਿਮ ਤੇ ਕਰੇਲਾ ਚੜੂ ਜਾਂ ਨਹੀਂ ਚੜੂ? ਆਓ ਬੱਲੇ ਭੁੱਕੀ, ਆਓ ਬੱਲੇ ਭੁੱਕੀ, ਆਓ ਬੱਲੇ ਬੱਲੇ। ਆਓ ਸਵਾਦ ਏ ਬੱਲੇ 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 ਏ ਆਪ।
ਆ ਤਾੜੀਆਂ ਮਾਰ ਦਿਓ ਬਾਈ। ਇੱਧਰ ਦਸੀ ਮੇਰਾ ਭਰਾ, ਟਾਈਮ ਕਿੰਨਾ ਲੋਕ ਚਾਹੁੰਦੇ ਆ, ਹਲਵਾਰੇ ਵਾਲੇ ਦਾ ਟਾਈਮ ਦੱਸੀਏ। ਆ ਤਾੜੀਆਂ ਮਾਰ ਦਿਓ ਜ਼ੋਰਦਾਰ ਹਲਵਾਰੇ ਵਾਲੇ ਦਾ। ਆ ਟਾਈਮ ਦੱਸੀਏ ਬਾਈ, ਆਈ ਚੱਲ ਕੇ ਦੱਸੀ ਮੇਰਾ ਭਰਾ ਕਿੰਨਾ ਟਾਈਮ ਆ ਅੱਜ ਦੇ ਇਸ ਟਰੈਕਟਰ ਦਾ ਜਿਹੜਾ ਚੱਲ ਕੇ ਗਿਆ। ਚੱਲਦੇ ਟਰੈਕਟਰ ਲਈ ਤਾੜੀਆਂ ਮਾਰ ਦਿਓ। ਤਿੰਨ ਤਿੰਨ ਸੱਠ। ਆ ਮਾਰੋ ਤਾੜੀਆਂ ਜ਼ੋਰਦਾਰ, ਤਿੰਨ ਤਿੰਨ।